ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੂਤਪਾਲ ਦੇ ਪਾਪੇ ਦਾ ਨਾਮ ਤੁਹਾਨੂੰ ਪਤਾ ਸੇਮ ਪੂਰਾ ਨਾਮ ਤਰਸੇਮ ਸਿੰਘ ਤੇ ਮਾਤਾ ਦਾ ਨਾਮ ਬਲਵਿੰਦਰ ਕੌਰ ਤਖ਼ਲਿਸ਼ ਕੀ ਲੱਗਦਾ ਹੈ ਰਾਜਮਾਤਾ ਤੇ ਇੱਕ ਹੋਰ ਕੀ ਲੱਗਿਆ ਸੀ ਖਾਲਸੇ ਦੀ ਮਾਤਾ ਅਛਾ ਜਿਹੜੀ ਖਾਲਸੇ ਦੀ ਮਾਤਾ ਹੈ ਨਾ ਇਹਦਾ ਪਰਸ ਚੈੱਕ ਕਰਿਆ ਕਰੋ ਤੁਸੀਂ ਚੰਗੀ ਤਰ੍ਹਾਂ ਚਲੋ ਉਸ ਪਾਸੇ ਨਾ ਜਾઈએ ਆਪਾਂ ਗੱਲ ਸ਼ੁਰੂ ਕਰਦੇ ਆਂ ਵੀ ਅੱਜ ਦੀ ਜਿਹੜੀ ਗੱਲਬਾਤ ਦਾ ਵਿਸ਼ਾ ਉਹ ਕੀ ਹੈ ਪੋਸਟ ਪਾਈ ਕਹਿੰਦੇ ਅਮਰਤਪਾਲ ਦੇ ਪਰਿਵਾਰ ਨੇ ਲਿਆ ਕਾਨੂੰਨ ਦਾ ਸਹਾਰਾ ਹਾਈ ਕੋਰਟ ਵਿੱਚ ਗਏ ਨੇ ਪਟੀਸ਼ਨ ਪਾਈ ਹੈ ਉਹ ਜਿਹੜਾ ਇੱਕ ਬੱਡੀ ਪਗੜਾ ਖਾਰਾ ਇਹਦਾ ਟੂਟੇ ਵਰਗਾ ਮੂੰਹ ਹੁੰਦਾ ਤੇ ਕਈ ਵਾਰ ਇੱਥੇ ਥੁੱਕ ਵੀ ਲੱਗਿਆ ਹੁੰਦਾ ਮੂੰਹ ਤੇ ਪਤਲਾ ਉਹਨੇ ਬੁਰਸ਼ ਕੀਤਾ ਨਹੀਂ ਨੇ ਤੇ ਰਾਤ ਨੂੰ ਕਿਸੇ ਕੁਝ ਦੇਖ ਕੇ ਪਿਆ ਹੁੰਦਾ ਨੀਂਦ ਆਈ ਨਹੀਂ ਉਦਾਂ ਹੀ ਪੱਗ ਚਾ ਕੇ ਧਰ ਲੈਂਦੇ ਆ ਸਿਰ ਤੇ ਮੂੜਿਆ ਜਾਂਦਾ ਇੱਕੋ ਕਹਿੰਦੇ ਜੀ ਸਾਡੇ ਮੂਤਪਾਲ ਤੇ ਐਨਐਸਏ ਤੁਸੀਂ ਕਿਉਂ ਵਧਾਈ ਹੈ ਵੀ ਜਵਾਬ ਦਿਓ ਸਾਨੂੰ ਹਾਈ ਕੋਰਟ ਨੂੰ ਇਹ ਅਪੀਲ ਕੀਤੀ ਹੈ ਅੱਛਾ ਗੱਲਬਾਤ ਪੂਰੀ ਕਰਾਂਗੇ ਪਰ ਮੈਂ ਇੱਕ ਗੱਲ ਹੋਰ ਕਹਿਣੀ ਹੈ ترਸ਼ੇਮ ਨੂੰ ਮੂਤਪਾਲ ਦੇ ਭਾਪੇ ਨੂੰ ਜਾਂ ਖਾਰੇ ਵਕੀਲ ਨੂੰ ਨਹੀਂ ਪਹਿਲਾਂ ਜਿਹੜਾ ਡਿਬਰੂਗੜ੍ਹ ਮੂਤਪਾਲ ਬੈਠਾ ਉਹ ਪੁਸ਼ਟਾ ਲਓ ਉਹਦਾ ਕਹਿੰਦਾ ਸੀ ਸਾਨੂੰ ਕੁੱਤੇ ਨੇ ਵੱਢਿਆ ਸੀ ਕਾਨੂੰਨ ਨੂੰ ਮੰਨ ਕੇ ਇਹ ਵੀਡੀਓ ਪਈਆਂ ਨੇ ਲੋਕਾਂ ਦੀਆਂ ਇਹ ਉਹੀ ਕਾਨੂੰਨ ਹੈ ਜਿਹੜੇ ਕਾਨੂੰਨ ਦੇ ਅੰਡਰ ਕਹਿੰਦੇ ਹੋ ਵੀ ਐਨਐਸਏ ਕਿਉਂ ਵਧਾਈ ਜਵਾਬ ਦਿਓ ਅਸ਼ਕਲ ਹੋਰ ਸੁਣਿਓ ਕੱਲ ਮੈਂ ਨਾ ਸਾਡੇ ਕੀਤੀ ਥੋੜੀ ਜੀ ਜਿਹੜੇ ਹੁਣ ਜੱਜ ਸਾਹਿਬ ਲਾਏ ਨੇ ਨਾ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਉਹ ਬੜੇ ਸਖਤ ਨੇ ਜੇ ਬਾਰ-ਬਾਰ ਕਹੀ ਜਾਓਗੇ ਨਾ ਤਾਂ ਐ ਨਹੀਂ ਪਤਾ ਹੋ ਕੋਈ ਹੋਰ ਹੀ ਧਾਰਾ ਲਾ ਕੇ ਬਾਹਰ ਹੋਣ ਹੀ ਨਾ ਦੇਣ ਇਹ ਚੇਤੇ ਰੱਖਿਓ ਗੱਲ ਜਿਵੇਂ ਉਹ ਕਹਿੰਦੇ ਆ ਥੋੜਾ ਖਾਂਦੀ ਬਹੁਤੇ ਤੋਂ ਵੀ ਜਾਣਦੀ ਹੁਣ ਤਾਂ ਹੈ ਡੇਬਰੂ ਘੜੀ ਹੈ ਐ ਨਹੀਂ ਪਤਾ ਆਂਡੇ ਮਾਨ ਦੇ ਜਾਓ ਕਾਲੇ ਪਾਣੀ ਜਿੱਥੇ ਕ੍ਰਿਸ਼ਨਾਂ ਭੇਜਿਆ ਸੀ ਮੋੜ ਜੋਣੇ ਮੋੜ ਦਾ ਭਰਾ ਉਹ ਜਿਵੇਂ ਗਗੂਏਲ ਕਹਿੰਦਾ ਹੁੰਦਾ ਉਥੋਂ ਤਾਂ ਚਤਰਿਆਂ ਹੱਡੀਆਂ ਵਾਪਸ ਆਉਂਦੀਆਂ ਨੇ ਬੰਦਾ ਨਹੀਂ ਕਦੇ ਇਦਾਂ ਨਾ ਹੋਵੇ ਸੰਭਲ ਜੋ ਫਾਲੇ ਕੁਝ ਨਹੀਂ ਹੋਇਆ ਚਲੋ ਇਹ ਤਾਂ ਇਹਨਾਂ ਨੇ ਗੱਲ ਕੀਤੀ ਹੁਣ ਮੈਂ ਆਪਣੀ ਗੱਲ ਕਰਨੀ ਹੈ ਜਿਹੜੀਆਂ ਭੇਡਾਂ ਹਨ ਉਹਨਾਂ ਨੂੰ ਬੇਨਤੀ ਹੈ ਵੀ ਗਰਮੀ ਵਾਲੀ ਹੈ ਜਦੋਂ ਤੁਸੀਂ ਗੰਦਗੀ ਖਾਣੀ ਹੁੰਦੀ ਆ ਨਾ ਪਾਣੀ ਪਹਿਲੀ ਕੋਲੇ ਰੱਖ ਲਿਓ ਕਈ ਵਾਰੀ ਮਿਲਦਾ ਨਹੀਂ ਪਾਣੀ ਪ੍ਰੋਬਲਮ ਚੱਲ ਰਹੀ ਹੈ ਪਾਣੀ ਦੀ ਪਹਿਲਾਂ ਲੀਟਰ ਪਰ ਲੈਟਰਿਕ ਦਾ ਜਿਹੜੇ ਉਹ ਕੁੰਡੇ ਵੱਡੇ ਅਸੀਂ ਵੀ ਰੱਖੇ ਹੋਇਆ ਬਾਹਰ ਕੁੱਤਿਆਂ ਮੈ ਤੇ ਉਹ ਭਰ ਕੇ ਰੱਖ ਲਿਆ ਕਰੋ 2000 ਪਹਿਲੀ ਕੋ ਗੰਦ ਖਾ ਕੇ ਪਾਣੀ ਪੀਣਾ ਜ਼ਰੂਰੀ ਹੁੰਦਾ ਮਤਲਬ ਜਦੋਂ ਵੀਡੀਓ ਸੁਣਾਓਗੇ ਤੁਸੀਂ ਗਾਲਾਂ ਗੋਲਾਂ ਕੱਢਣੀਆਂ ਨੇ ਉਹ ਦਵਾਈ ਨਾਲ ਤੁਹਾਡਾ ਬੀਬੀ ਵਧੂਗਾ ਫਿਰ ਪਾਣੀ ਪੀ ਕੇ ਠੀਕ ਹੁੰਦਾ ਪਹਿਲੀ ਕੋਲੇ ਰੱਖ ਲਿਓ ਅੱਛਾ ਹੁਣ ਇਹਨਾਂ ਨੇ ਬਾਹਰ ਕਿਉਂ ਕਢਾਉਣਾ ਹੈ ਅਮਰਪਾਲ ਨੂੰ ਕਿਉਂ ਕਹਿੰਦੇ ਵੀ ਐਨਐਸਏ ਕਿਉਂ ਵਧਾਈ ਮਤਲਬ ਵੀ 2027 ਦੀ ਇਲੈਕਸ਼ਨ ਹੋਣੀ ਹੈ ਤੇ ਉਹਦੇ ਵਿੱਚ ਵੀ ਅਸੀਂ ਲੁੱਟ ਖਸੁੱਟ ਕਿੱਦਾਂ ਕਰਨੀ ਹੈ ਪਹਿਲਾਂ ਸਿੱਧਾਂ ਸਪਾਈਆਂ ਸੀ ਭਰਤੀਆਂ ਕੱਟ ਕੇ ਭਰਤੀ ਕਰੀਏ ਆ ਦੋ ਚਾਰ ਦਾ ਭੱਜ ਗੀਆਂ ਪੇਡਾਂ ਆ ਜਿਹੜੇ ਕਹਿੰਦੇ ਸੀ ਭਈਏ ਝੋਨਾ ਲਾਉਂਦੇ ਨੇ ਤਾਂ ਝਾੜ ਘੜਦਾ ਉਹ ਤਾਂ ਭੱਜ ਕੇ ਚਾ ਦੋ ਚਾਰ ਆ ਦੋ ਚਾਰ ਕ ਰਹਿ ਗਏ ਭੱਜ ਜਾਣਗੇ ਤਲਵਾੜੇ ਵਰਗੇ ਪਹਿਲੀ ਵਿਰੋਧ ਵਿੱਚ ਨੇ ਆ ਕੁਝ ਕਹਿੰਦੇ ਸਾਨੂੰ ਖਤਰਾ ਹੈ ਸਕਿਉਰਟੀ ਦਿਓ ਕੁਝ ਉਹ ਪਾਸੇ ਹੋ ਗਏ ਤੇ ਹੁਣ ਇਹ ਰਹਿੰਦੇ ਆ ਥੋੜੇ ਜਿਹੇ ਉਹਨਾਂ ਨੂੰ ਇਦਾਂ ਲੱਗਿਆ ਵੀ ਹੁਣ ਕੋਈ ਸੱਪ ਨਵਾਂ ਕੱਢੀਏ ਵੀ ਜਿਹੜੇ ਪੈਸੇ ਧੜਾ ਧੜਾ ਦਿਖਣ ਅੱਛਾ ਇਕਲ ਹੋਰ ਜੇਤੇ ਆ ਗਈ ਮੈਨੂੰ ਖੰਡੇ ਦੀ ਮਾਂ ਕਹਿੰਦੀ ਅਵਤਾਰ ਖੰਡੇ ਦੀ ਕਹਿੰਦੀ ਸਾਡੇ ਪੁੱਤ ਜਾਣ ਕੇ ਮੇਰੇ ਪੁੱਤ ਅਵਤਾਰ ਖੰਡੇ ਨੇ 35 ਲੱਖ ਰੁਪਇਆ ਭੇਜਿਆ ਸੀ ਅਮਰਤਪਾਲ ਦੀ ਪਾਰਟੀ ਲਈ ਹੁਣ ਉਹ ਵੀ ਦੱਸੋ ਬਈ ਉਹਦੇ ਵਿੱਚੋਂ ਅੱਧੇ ਤਾਂ ਰਾਜ ਮਾਤਾ ਕੋਲੇ ਹੋਣਗੇ 35 ਲੱਖ ਹੈ 10 ਤਾਂ ਹੀ ਮੰਨ ਲਓ 10 ਲੱਖ ਰੁਪਇਆ ਹੋਊਗਾ ਛੇ ਮੇ ਕੋਲੇ ਮੂਤਪਾਲ ਦੇ ਭਾਪੇ ਕੋਲੇ ਤੇ 10 ਲੱਖ ਰਾਜਮਾਤਾ ਕੋਲੇ ਹੋਊਗਾ ਤੇ 10 ਲੱਖ ਖਾਰੇ ਵਕੀਲ ਕੋਲੇ ਹੋ ਪੰਜ ਲੱਖ ਹੈਪੀ ਕੋਲੇ ਹੋ ਉਹਨੇ ਵੀ ਸਿਰਗਣਾ ਪੇੜੀਆਂ ਹੁੰਦੀਆਂ ਫਿਰ ਪੂਰੇ ਕਿੱਥੋਂ ਕਰੂ ਅਗਲਾ ਆਇਸ਼ ਰਗ ਮਹਿੰਗੀ ਆ ਉਹ ਉਹ ਪੇੜੀ ਹੁੰਦੀ ਐ 35 ਲੱਖ ਰੁਪਏ ਉਹਦੀ ਮਾਂ ਕਹਿੰਦੀ ਭੇਜਿਆ ਕਹਿੰਦੀ ਅਵਤਾਰ ਸਿੰਘ ਖੰਡੇ ਦੇ ਕਹਿੰਦੀ ਤੇ ਉਹ ਹਿਸਾਬ ਵੀ ਦਿਓ ਹੁਣ ਚਲੋ ਕੋਈ ਨਹੀਂ 35 ਲੱਖ ਕਿੰਨਾ ਪੁੰਦਾ ਖਾ ਲਿਆ ਹੁਣ ਅੰਗਲੇ ਨੇ ਉਹ ਤਾਂ ਹਾਜਮ ਹੋ ਗਿਆ ਹੁਣ ਹੁਣ ਹਾਈ ਕੋਰਟ ਨੂੰ ਕਹਿੰਦੇ ਦੁਬਾਰਾ ਚੈਲੰਜ ਕੀਤਾ ਵੀ ਅਮਰਤਪਾਲ ਦੀ ਐਨਐਸਏ ਕਿਉਂ ਵਧਾਈ ਮੈਂ ਗੱਲ ਬਹੁਤੀ ਲੰਬੀ ਚੌੜੀ ਨਹੀਂ ਕਰਦਾ ਮੈਂ ਤਾਂ ਇੰਨੀ ਗੱਲ ਕਹਨੇ ਇੱਕ ਤਾਂ ਖਾਰੇ ਵਕੀਲ ਨੂੰ ਕੱਲ ਤੁਹਾਨੂੰ ਬੇਨਤੀ ਹੈ ਵੀ ਭਰਾਵਾ ਬੁਰਸ਼ ਕਰਕੇ ਮੂੰਹ ਤੋਂ ਲਿਆ ਕਰ ਪਾਗ ਵਾਲੀ ਜਿਹੜੀ 50 ਉਹ ਵਧੀਆ ਬਣਾ ਕੇ ਬਨ ਲਿਆ ਕਰ ਬੁਰੀ ਲੱਗਦੀ ਹੈ ਤੇ ਪਾਗ ਛੋਟੀ ਕਰ ਲਿਆ ਕਰ ਥੋੜੀ ਜੀ ਸੁਰਤ ਆ ਜੇ ਸ਼ੇਰ ਛੋਟਾ ਪੱਗ ਵੱਡੀ ਹੁੰਦੀ ਐ ਇੱਕ ਮੂੰਹ ਉਦਾਂ ਦਾ ਆ ਜਿਹੜੇ ਚੂਜੇ ਰੱਖੇ ਹੁੰਦੇ ਨੇ ਨਾ ਇਹਨਾਂ ਦੇ ਨੌ ਤੇ ਜੁਨੀਆਂ ਕੱਟੜੀਆਂ ਪੈਂਦੀਆਂ ਨੇ ਜਿਹੜੇ ਮੁਰਗੀ ਫਾਰਮ ਵਾਲੇ ਕੱਟਦੇ ਆ ਤੇ ਤੁਸੀਂ ਵੀ ਮਾੜਾ ਮੋਟਾ ਦਾੜੀ ਧੋੜੀ ਸੈਟ ਕਰ ਲਿਆ ਕਰੋ ਤੇ ਇਹ ਬੇਨਤੀ ਮੈਂ ਤਾਂ ਕੀਤੀ ਐ ਵੀ ਜੇ ਤੁਸੀਂ ਕਾਨੂੰਨ ਦਾ ਸਹਾਰਾ ਲਿਆ ਐ ਪਹਿਲਾਂ ਇੱਕ ਸਟੇਟਮੈਂਟ ਤਾਂ ਦਿਓ ਵੀ ਸਾਡਾ ਮੂਤਪਾਲ ਤਾਂ ਕਾਨੂੰਨ ਨੂੰ ਮੰਨਦਾ ਨਹੀਂ ਵੀ ਸਾਡਾ ਮੂਤਪਾਲ ਤਾਂ ਇਹ ਕਹਿੰਦਾ ਸੀ ਵੀ ਮੈਂ ਤਾਂ ਸੰਵਿਧਾਨ ਨੂੰ ਮੰਨਦਾ ਨਹੀਂ ਉਹ ਵੀ ਦੱਸੋ ਲੋਕਾਂ ਨੂੰ ਅੱਛਾ ਜਿਹੜੇ ਜੱਜ ਸਾਹਿਬ ਬੈਠੇ ਨੇ ਪਤਾ ਉਹਨਾਂ ਨੂੰ ਵੀ ਹੈ ਵੀ ਇਹ ਇਹ ਨਾ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਆਉਂਦੇ ਆ ਇੱਥੇ ਵੀ ਛੜਨਾ ਤਾਂ ਹੈ ਨਹੀਂ ਉਹਨਾਂ ਨੇ ਅਗਲੇ ਕੋ ਛੜਣਗੇ ਅਗਲੇ ਨੇ ਤਾਂ ਵੜੀ ਪੋਲਸ ਕੋਲੇ ਬੀੜੀਆਂ ਵਾਲੀ ਹੱਥ ਕੜੀ ਹੀ ਨਹੀਂ ਹੁੰਦੀ ਉਹ ਲੱਤਾਂ 'ਚ ਪਾਤੀ ਇੱਕ ਇੱਕ ਬਾਹਾਂ 'ਚ ਪਾਈ ਹੈ ਸ਼ਾਇਦ ਲੱਖ 'ਚ ਵੀ ਪਾਈ ਹੋਵੇ ਉਹ ਲਾ ਕੇ ਨਾ ਜਿੰਦੇ ਚਾਬੀਆਂ ਗਵਾ ਹੀ ਦਿੱਤੀਆਂ ਉਹਨਾਂ ਨੇ ਬਿਲੱਭਣ ਹੀ ਨਾ ਮੁੜ ਗਏ ਤੇ ਕਦੋਂ ਬਾਹਰ ਨਿਕਲਣਾ ਹੈ ਜਦੋਂ ਜਾਰ-ਜੋਰ ਲਾ ਕੇ ਹੱਥ ਕੜੀਆਂ ਆਪੇ ਟੁੱਟਣਗੀਆਂ ਉਹਨਾਂ ਦੇ ਹੱਥ ਕੜੀਆਂ ਆਪੇ ਟੁੱਟਣਗੀਆਂ ਉਹਨਾਂ ਨੂੰ ਉਹਨੇ ਮੈਂ ਕਹਿੰਦੇ ਸੀ ਰਾਮ ਨਾਮ ਸਤ ਹੈ ਇੱਕ ਪਿਛੇ ਜਾਂਦਾ ਸੀ ਉਹ ਕਹਿੰਦਾ ਮੁਰਦੇ ਸਮੇਤ ਅੱਠ ਹੈ ਉਹਨੇ ਏਦਾਂ ਕਹਿਤਾ ਇਹ ਗੱਲਾਂ ਥੋੜੀਆਂ ਨੇ ਮੈਂ ਆਪਣੇ ਕੋਲ ਕੁਝ ਨਹੀਂ ਕਿਹਾ ਤੁਸੀਂ ਕਹਿੰਦੇ ਸੀ ਨਾ ਕਿ ਮੱਛਿਆ ਲਗਣੋਂ ਹਟ ਜੂਗੀ ਹੁਣ ਜੱਲੂ ਪਰ ਖੇੜੇ ਲਗਦੀ ਐ ਮੱਛਿਆ ਨਹੀਂ ਨਹੀਂ ਮੱਛਿਆ ਮੱਛਾ ਸਸੇ ਨਾ ਬੰਦੀ ਐ ਮੱਛਿਆ ਲਗਦੀ ਐ ਹੁਣ ਨਾ ਨਾ ਹੁਣ ਕਿੱਥੇ ਲਗਦੀ ਐ ਹੁਣ ਤਾਂ ਹੈਪੀ ਵੀ ਘਰੇ ਬੈਠਾ ਗਾਤਰਾ ਵੀ ਹੈ ਨਹੀਂ ਕਿ ਸਹਿਰਾ ਵਿੱਚ ਇਹ ਕਰਨਾ ਸੀ ਇਹ ਇਹ ਜਿੰਨਾ ਵੀ ਤੁਸੀਂ ਜਲੂਸ ਕਢਾਓਗੇ ਨਾ ਕੌਮ ਦਾ ਕਿਸੇ ਦਾ ਕੁਝ ਨਹੀਂ ਨਾ ਖੇਤਰ ਤੁਹਾਡੀ ਬਣੇ ਚਲੋ ਇੰਨਾ ਹੀ ਬਹੁਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ